ਮੇਰੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਅੱਜ ਆਪਣਾ ਪਿੰਡ, ਪਿੰਡ ਲੱਲ ਕਲਾਂ।
ਲਓ ਜੀ, ਨੀਲੋਂ ਦੇ ਪੁਲ ਤੋਂ ਪਿੰਡ ਲੱਲ ਕਲਾਂ ਤੁਹਾਨੂੰ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਗੁਰੂ ਸਰ ਲੱਲ ਕਲਾਂ, ਜਿੱਥੇ ਛੇਵੇਂ ਅਤੇ ਸੱਤਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਆ। ਸਭ ਤੋਂ ਪਹਿਲਾਂ ਤੁਹਾਨੂੰ ਉੱਥੇ ਦਰਸ਼ਨ ਕਰਾਉਣੇ ਆ। ਤੇ ਨੀਲੋਂ ਦੇ ਪੁਲ ਤੋਂ ਅੱਧਾ ਕਿਲੋਮੀਟਰ ਥੱਲੇ ਗੁਰਦੁਆਰਾ ਸਾਹਿਬ ਆ, ਜਿੱਥੇ ਸੰਗਰਾਂਦ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ। ਤੇ ਤੁਸੀਂ ਵੀ ਜਿੱਥੇ ਵੀ ਫਿਰਦੇ ਹੋ, ਜ਼ਰੂਰ ਆ ਕੇ ਜਾਓ ਜੀ। ਆਜੋ ਮੇਰਾ ਪਿੰਡ ਦੇਖ ਲਓ, ਪਿੰਡ ਲੱਲ ਕਲਾਂ।
ਆਓ ਜੀ, ਸਾਰਿਆਂ ਨਾਲੋਂ ਪਹਿਲਾਂ ਆਪਾਂ ਚੱਲੀਏ ਗੁਰੂ ਘਰ, ਗੁਰਦੁਆਰਾ ਸ੍ਰੀ ਗੁਰੂਸਰ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ, ਦੋ ਪਾਤਸ਼ਾਹਾਂ ਦੀ ਇਹ ਚਰਨ ਛੋਹ ਪ੍ਰਾਪਤ ਅਸਥਾਨ।
ਕਰਨੋ ਮਤ ਬਾਸਰੀ ਬਾਜੈ, ਜਿਹਵਾ ਧੁਨ ਗਾਜਾ। ਨਿਰਤ ਕਰੇ ਕਰ ਮਨੁਆ ਨਾਚੈ, ਆਣੇ ਘੂੰਗਰ ਸਾਜਾ। ਰਾਮ ਕੋ ਨਿਰਤਕਾਰੀ, ਪੇਖੈ ਪੇਖਨਹਾਰ ਦਿਆਲਾ। ਜੇਤਾ ਸਾਜ ਸਿਗਾਰੀ। ਰਹਾਉ। ਅਖਾਰ ਮੰਡਲੀ ਧਰਨ ਸਬਾਈ, ਉਪਰ ਗਗਨ ਚੰਦੋਆ। ਪਵਨ ਵਿਚੋਲਾ ਕਰਤ ਅਕੇਲਾ, ਜਲ ਤੇ ਓਪਤ ਹੋਆ। ਪੰਚ ਤਤ ਕਰ ਪੁਤਰਾ ਕੀਨਾ, ਕਿਰਤ ਮਲਾਵਾ ਹੋਆ। ਚੰਦ ਸੂਰਜ ਜਰੇ ਚਰਾਗਾ, ਚੌਕੁੰਟ ਭੀਤਰ ਰਾਖੇ। ਦਸ ਪਾਤੋ ਪੰਚ ਗੀਤਾ, ਏਕੈ ਤੀਰਥ ਸਾਧੇ। ਭਿੰਨ ਭਿੰਨ ਹੋਏ ਭਗਤ ਕਾਵੈ, ਸਭੂ ਨਰਾਰੀ ਭਾਖੇ। ਕਰ ਕਰ ਨਿਰਤ ਹੋਵੈ ਦਿਨ ਰਾਤੀ, ਘਟ ਘਟ ਬਾਜੇ ਤੂਰਾ। ਏਕ ਨ ਜਾਵੈ ਏਕ ਭਵਾਵੈ, ਇਕ ਆਏ ਜਾਏ ਹੋਏ ਧੂਰਾ। ਕਹੁ ਨਾਨਕ ਸੋ ਬਾਹਰ ਨਾ ਨਾ ਨਾਚੈ, ਜਿਸ ਗੁਰ ਭੇਟੈ ਪੂਰਾ। ਰਾਮਕਲੀ ਮਹੱਲਾ ਪੰਜਵਾਂ। ਓੰਕਾਰ ਇਕ ਧੁਨ ਏਕੈ, ਏਕੈ ਰਾਗ ਅਲਾਪੈ। ਏਕਾ ਦੇਸੀ ਏਕ ਦਿਖਾਵੈ, ਏਕੋ ਰਹਿਆ ਵਿਆਪੈ। ਏਕਾ ਮੂਰਤ ਸੁਰਤ ਏਕਾ ਹੀ ਸੇਵਾ, ਏਕੋ ਗੁਰ ਤੇ ਜਾਪੈ। ਭਲੋ ਭਲੋ ਰੇ ਕੀਰਤਨੀਆਂ।
ਕਿਰਪਾ ਕਰੇ। ਆਓ ਜੀ, ਗੁਰੂ ਸਰ ਪਿੰਡ ਲੱਲ ਕਲਾਂ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਛੇਵੇਂ ਪਾਤਸ਼ਾਹ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਗੁਰਦੁਆਰਾ ਸਾਹਿਬ ਆ। ਅੱਜ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾ ਰਹੇ ਹਾਂ। ਇਹ ਗੁਰਦੁਆਰਾ ਸਾਹਿਬ ਨੀਲੋਂ ਪੁਲ ਤੋਂ ਅੱਧਾ ਕਿਲੋਮੀਟਰ ਥੱਲੇ ਆ ਗਿਆ।
ਇਹ ਉਹ ਬੋਹੜ ਹੈ ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਘੋੜਾ ਬੰਨ੍ਹਿਆ ਸੀ। ਤੁਹਾਨੂੰ ਸਾਰਾ ਸਥਾਨ ਦਿਖਾ ਰਹੇ ਹਾਂ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਆ। ਗੁਰੂ ਸਾਹਿਬ ਲੱਲ ਕਲਾਂ ਗੁਰਦੁਆਰਾ ਸਾਹਿਬ ਆ। ਨਵੀਆਂ ਇਮਾਰਤਾਂ ਬਣ ਰਹੀਆਂ ਨੇ ਜੀ, ਤੇ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ।
ਕਰੋ ਦਰਸ਼ਨ ਜੀ ਬਰੋਟਾ ਸਾਹਿਬ ਦਾ ਇਤਿਹਾਸ।
ਇਹ ਇੱਥੇ ਦੀ
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਗਤਾਂ ਨੂੰ ਬਚਨ ਕੀਤਾ ਕਿ ਭਾਈ ਇਹ ਦਰਖਤ ਅੰਬ ਦਾ ਹੈ, ਅਤੇ ਸੰਗਤਾਂ ਨੇ ਕਿਹਾ ਨਹੀਂ ਜੀ, ਇਹ ਬੋਹੜ ਦਾ ਦਰਖਤ ਹੈ। ਗੁਰੂ ਜੀ ਨੇ ਫੇਰ ਕਿਹਾ ਭਾਈ ਇਹ ਤਾਂ ਅੰਬ ਹੈ, ਤਾਂ ਇਹ ਗੱਲ ਨਾ ਮੰਨੀ, ਪਰ ਹੁਣ ਵੀ ਇਹ ਬਰੋਟਾ ਸੁਸ਼ੋਭਿਤ ਹੈ ਜੀ, ਪਰ ਇਸ ਦੇ ਪੱਤੇ ਅੰਬ ਜਿਹੇ ਹਨ, ਕਿਉਂਕਿ ਗੁਰੂ ਜੀ ਦੇ ਬਚਨ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੁਰੂਸਰ ਸਾਹਿਬ, ਪਿੰਡ ਲੱਲ ਕਲਾਂ। ਇਹ ਪਾਵਨ ਪਵਿੱਤਰ ਅਸਥਾਨ ਦੋ ਪਾਤਸ਼ਾਹਾਂ ਦੇ ਚਰਨ ਛੋਹ ਪ੍ਰਾਪਤ ਅਸਥਾਨ ਹੈ ਜੀ। ਗੁਰੂ ਜੀ ਮਹਾਰਾਜਾ ਨੇ ਇਸ ਸਥਾਨ ਤੇ ਆਪਣੇ ਚਰਨ ਪਾ ਕੇ ਇਸ ਧਰਤੀ ਨੂੰ ਭਾਗ ਲਾਏ। ਬੇਰੀ ਸਾਹਿਬ ਦਾ ਇਤਿਹਾਸ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉੱਨੀ ਫੱਗਣ ਸੋਲਾਂ ਸੌ ਪਝੱਤਰ ਬਿਕਰਮੀ ਨੂੰ ਇੱਥੇ ਆਏ। ਗੁਰੂ ਜੀ ਦੇ ਪਾਸ ਸੱਤ ਤੋਪਾਂ ਨਾਲ ਗਿਆਰਾਂ ਸੌ ਘੋੜ ਸਵਾਰ ਸਨ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕਰਵਾਉਣ ਵਾਲਾ ਚੰਦੂ ਕੈਦੀ ਬਵੰਜਾ ਕਲੀਆਂ ਵਾਲਾ ਜਾਮਾ, ਜਿਸ ਨਾਲ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਰਾਜੇ ਛੁਡਾਏ ਸਨ। ਆਪ ਨੇ ਇੱਕ ਰਾਤ ਇੱਥੇ ਵਿਸ਼ਰਾਮ ਕੀਤਾ ਅਤੇ ਬੇਰੀ ਸਾਹਿਬ ਨਾਲ ਆਪਣਾ ਘੋੜਾ ਬੰਨ੍ਹਿਆ। ਸਰੋਵਰ ਦਾ ਇਤਿਹਾਸ। ਇੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇੱਕ ਕੋਹੜੀ ਰਾਜੀ ਕੀਤਾ ਸੀ, ਜਿਹੜਾ ਕਿ ਕੁਝ ਵਿੱਥ ਦੇ ਪਹਾੜ ਵਾਲੇ ਪਾਸੇ ਇੱਕ ਛੋਟੀ ਜਿਹੀ ਕੁੱਲੀ ਬਣਾ ਕੇ ਪਿਆ ਸੀ। ਉਸ ਨੂੰ ਜਦੋਂ ਪਤਾ ਲੱਗਿਆ, ਉਹ ਆਪ ਆ ਕੇ ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ ਜੀ, ਮੈਂ ਤਾਂ ਬਹੁਤ ਦੁਖੀ ਹਾਂ ਕਿਉਂਕਿ ਮੈਨੂੰ ਕੁਸ਼ਟ ਰੋਗ ਹੈ। ਗੁਰੂ ਜੀ ਨੇ ਹੁਕਮ ਕੀਤਾ, ਜਾ ਭਾਈ ਸਿੱਖਾ, ਘੋੜੇ ਦੀ ਝਿੱਗ ਜੋ ਕਿ ਘੋੜੇ ਦੇ ਮੁਖ ਵਿੱਚੋਂ ਨਿਕਲੀ ਨਿਕਲਦੀ ਹੈ, ਉਸ ਨੂੰ ਮਲ ਲੈ ਅਤੇ ਜਾ ਕੇ ਛੱਪੜ ਵਿੱਚ ਨਹਾ ਲੈ। ਕੋਹੜੀ ਨੇ ਉਸੇ ਤਰ੍ਹਾਂ ਕੀਤਾ। ਕੋਹੜੀ ਦਾ ਕੋਹੜ ਠੀਕ ਹੋ ਗਿਆ। ਉਹ ਗੁਰੂ ਜੀ ਦਾ ਸੇਵਕ ਬਣ ਗਿਆ। ਇਹ ਜਗ੍ਹਾ ਬੇਰੀ ਸਾਹਿਬ ਦੇ ਪਾਸ ਹੈ। ਜੇ ਕੋਈ ਫੋੜੇ ਫਿੰਸੀ ਵਾਲਾ ਇਸ਼ਨਾਨ ਇਨਸਾਨ ਇਸ ਛੱਪੜੀ ਵਿੱਚ ਕਰਦਾ, ਉਹ ਠੀਕ ਹੋ ਜਾਂਦਾ, ਕਿਉਂਕਿ ਗੁਰੂ ਜੀ ਦਾ ਹੁਕਮ ਹੈ। ਹੁਣ ਇੱਥੇ ਸਰੋਵਰ ਬਣ ਗਿਆ ਹੈ ਜੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਉੱਚ ਦਾ ਪੀਰ ਮਾਛੀਵਾੜਾ ਸਾਹਿਬ ਤੋਂ ਬਣ ਕੇ ਗਿਆਰਾਂ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਇੱਥੇ ਆਏ। ਆਪ ਜੀ ਦੇ ਨਾਲ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਦੋਨੋਂ ਭਰਾ ਗਨੀ ਖਾਂ, ਨਵੀਂ ਖਾਂ, ਆਪ ਜੀ ਇਸ ਬੇਰੀ ਥੱਲੇ ਬਰਾਜ ਆਪਣਾ ਪਲੰਗ ਰਖਵਾਇਆ। ਦੂਰੋਂ ਦੂਰੋਂ ਸੰਗਤਾਂ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਉਂਦੀਆਂ ਨੇ। ਹੁਣ ਵੀ ਜੋ ਇਸ ਅਸਥਾਨ ਤੇ ਸ਼ਰਧਾ ਦੇ ਨਾਲ ਇਸ਼ਨਾਨ ਕਰਦਾ, ਉਸ ਦੇ ਜੋ ਕਸ਼ਟ ਰੋਗ, ਫੋੜੇ ਫਿਣਸੀ, ਉਹ ਇਸ ਅਸਥਾਨ ਤੇ ਇਸ਼ਨਾਨ ਕਰਨ ਦੇ ਨਾਲ ਉਹਨਾਂ ਦਾ ਕਸ਼ਟ ਰੋਗ ਠੀਕ ਹੋ ਜਾਂਦਾ ਹੈ।
ਵਾਹਿਗੁਰੂ ਕਿਰਪਾ ਕਰੀ ਬਾਬਾ, ਚੜ੍ਹਦੀ ਕਲਾ ਬਖਸ਼। ਵਾਹਿਗੁਰੂ ਵਾਹਿਗੁਰੂ। ਲਓ ਜੀ, ਉਹ ਸਥਾਨ ਆ ਇਹ ਜਿਹਨੂੰ ਬੇਰੀ ਸਾਹਿਬ ਕਹਿੰਦੇ ਨੇ, ਜਿੱਥੇ ਗੁਰੂ ਹਰਗੋਬਿੰਦ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਹੈ, ਗੁਰੂ ਸਾਹਿਬ ਲੱਲ ਕਲਾਂ ਗੁਰਦੁਆਰਾ ਸਾਹਿਬ। ਤੇ ਆ ਜੋ ਤੁਹਾਨੂੰ ਇਸ ਛੱਪੜੀ ਬਾਰੇ ਮੈਂ ਦੱਸ ਦਿੰਦਾ, ਇਹ ਉਹ ਛੱਪੜੀ ਹੈ ਜੀ, ਇੱਥੇ ਇੱਕ ਕੋਹੜੀ ਰਹਿੰਦਾ ਹੁੰਦਾ ਸੀ ਤੇ ਜਦੋਂ ਛੇਵੇਂ ਪਾਤਸ਼ਾਹ ਆਏ, ਉਹਨੇ ਬੇਨਤੀ ਕੀਤੀ ਵੀ ਮੈਂ ਤਾਂ ਜੀ ਕੋਹੜੀ ਹਾਂ, ਮੈਂ ਤਾਂ ਬਹੁਤ ਪਰੇਸ਼ਾਨ ਹਾਂ। ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਬਚਨ ਕੀਤਾ, ਕਿਉਂਕਿ ਗੁਰੂ ਦਾ ਬਚਨ ਹੁੰਦਾ ਜਿਹੜਾ ਉਹ ਵਾਂਝਾ ਨਹੀਂ ਜਾਂਦੇ। ਉਹਨਾਂ ਨੇ ਕਿਹਾ, ਭਾਈ ਇਹ ਛੱਪੜੀ ਦੇ ਵਿੱਚ ਤੂੰ ਆਪਣਾ ਇਸ਼ਨਾਨ ਕਰ ਲੈ। ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰਕੇ ਉਹ ਕੋਹੜੀ ਦਾ ਕੋਹੜ ਜਿਹੜਾ ਕੂਸ਼ਟ ਰੋਗ ਸੀ, ਜਿਹਨੂੰ ਆਪਾਂ ਕੋਹੜ ਕਹਿੰਦੇ ਆ, ਉਹ ਖਤਮ ਹੋ ਗਿਆ ਸੀ, ਉਹ ਠੀਕ ਹੋ ਗਿਆ ਸੀ। ਅੱਜ ਵੀ ਜੇ ਕਿਸੇ ਦੇ ਕੋਈ ਫੋੜਾ ਫਿਣਸੀ ਹੋਵੇ, ਕੋਈ ਖਾਜ ਹੋਵੇ, ਕੁਛ ਵੀ ਹੋਵੇ, ਤਾਂ ਉਹ ਇਸ ਛੱਪੜੀ ਦੇ ਵਿੱਚ ਆ ਕੇ ਇਸ਼ਨਾਨ ਕਰ ਲਵੇ ਤੇ ਉਹ ਬੰਦਾ ਠੀਕ ਹੋ ਜਾਂਦਾ ਜੀ। ਦੂਰੋਂ ਦੂਰੋਂ ਅਮਰੀਕਾ, ਇੰਗਲੈਂਡ, ਬਾਹਰਲੇ ਦੇਸ਼ਾਂ ਤੋਂ ਬਹੁਤ ਲੋਕ ਇੱਥੇ ਆਉਂਦੇ ਨੇ, ਆ ਕੇ ਮੱਥਾ ਟੇਕਦੇ ਨੇ, ਸੁੱਖਾਂ ਬਾਹਰ ਆਉਂਦੀਆਂ ਨੇ। ਤੁਸੀਂ ਕਦੇ ਵੀ ਇੱਧਰ ਆਏ ਹੋ ਤਾਂ ਜ਼ਰੂਰ ਆ ਕੇ ਜਾਇਓ ਜੀ ਗੁਰੂ ਸਾਹਿਬ ਲੱਲ ਕਲਾਂ ਦੇ ਵਿੱਚ। ਇਹ ਉਹ ਸਥਾਨ ਆ ਛੱਪੜੀ ਦਾ ਤੇ ਇਹ ਉਹ ਬੇਰੀ ਸਾਹਿਬ ਆ ਜਿੱਥੇ ਸਾਰੀ ਦੁਨੀਆ ਕੇ ਸੰਗਤਾਂ ਮੱਥਾ ਟੇਕਦੀਆਂ ਨੇ, ਸੁੱਖਾਂ ਬਾਹਰ ਆਉਂਦੀਆਂ ਨੇ।
ਤੁਹਾਨੂੰ ਲੈ ਕੇ ਚੱਲੀਏ ਪਿੰਡ ਲੱਲ ਕਲਾਂ। ਪਿੰਡ ਲੱਲ ਕਲਾਂ ਦੀ ਤੁਹਾਨੂੰ ਕਰਾਈਏ ਸੈਰ। ਪ੍ਰਾਇਮਰੀ ਸਕੂਲ ਤੇ ਹਾਈ ਸਕੂਲ, ਬੱਚਿਆਂ ਲਈ ਖੇਡਣ ਲਈ ਗਰਾਊਂਡ, ਜਿੰਮ।
ਸਰਕਾਰੀ ਹਾਈ ਸਕੂਲ ਪਿੰਡ ਲੱਲ ਕਲਾਂ।
ਆ ਲਓ ਜੀ, ਆ ਗਿਆ ਸਾਡੇ ਪਿੰਡ ਦਾ ਸਰਕਾਰੀ ਹਾਈ ਸਕੂਲ ਪਿੰਡ ਲੱਲ ਕਲਾਂ। ਇਹ ਸਾਡੇ ਲੱਲਾਂ ਪਿੰਡ ਦਾ ਸਕੂਲ ਆ ਜੀ। ਇਹਦੇ ਨਾਲ ਗਰਾਊਂਡ ਆ ਜੀ ਬਹੁਤ ਵੱਡਾ, ਤੇ ਇਹਦੇ ਨਾਲ ਜੀ ਸਾਹਮਣੇ ਜਿੰਮ ਆ, ਜਿੱਥੇ ਸਵੇਰੇ ਸਵੇਰੇ ਮੁੰਡੇ ਆ ਕੇ ਜਿੰਮ ਲਾਉਂਦੇ ਨੇ। ਇਹ ਗਰਾਊਂਡ ਆ ਜੀ, ਇਹ ਮੀਂਹ ਕਰਕੇ ਹੁਣ ਇਹਦੇ ਕੱਖ ਉੱਗੇ ਹੋਏ ਨੇ, ਆ ਬਾਰਿਸ਼ਾਂ ਕਰਕੇ ਪਾਣੀ ਆ ਗਿਆ ਇਹ 'ਚ। ਬਹੁਤ ਵੱਡਾ ਗਰਾਊਂਡ ਆ ਜੀ। ਇੱਥੇ ਸਾਡੇ ਪਿੰਡ ਦੇ ਮੁੰਡੇ ਆ ਕੇ ਕਬੱਡੀ ਪਲੇਅਰ ਕਬੱਡੀ ਖੇਡਦੇ ਨੇ ਤੇ ਬੈਟ ਬੱਲਾ ਖੇਡਦੇ ਨੇ, ਬੱਚੇ ਆ ਕੇ ਕੌਡੀ ਬਾਡੀ ਖੇਡਦੇ ਨੇ। ਆ ਦੂਸਰੇ ਪਾਸੇ ਜੀ ਤੁਹਾਨੂੰ ਟੈਂਕੀ ਦਿਖਾਉਣੇ ਆ। ਟੈਂਕੀ ਆ ਜੀ, ਜਿੱਥੋਂ ਵਧੀਆ ਪਾਣੀ ਸਾਰੇ ਪਿੰਡ ਨੂੰ ਨੀਲੋਂ ਦੇ ਪੁਲ ਤੋਂ ਲੈ ਕੇ ਲੱਲਾਂ ਤੱਕ ਸਾਰੇ ਪਾਣੀ ਇੱਥੋਂ ਜਾਂਦਾ ਜੀ। ਸ਼ੁਰੂ ਹੋ ਗਈ। ਤੇ ਅੱਗੇ ਤੁਹਾਨੂੰ ਪਿੰਡ ਦੀ ਅਸੀਂ ਸੱਥ ਵੀ ਦਿਖਾਉਣੇ ਆ, ਜਿੱਥੇ ਆ ਕੇ ਸੱਥਾਂ ਦੇ ਵਿੱਚ ਬਜ਼ੁਰਗ ਬਹਿੰਦੇ ਨੇ ਤੇ ਬੱਚੇ ਉੱਥੇ ਕੋਲ ਖੇਡਦੇ ਰਹਿੰਦੇ ਨੇ। ਤੇ ਉੱਥੇ ਵੀ ਪਿੱਪਲ ਲੱਗੇ ਹੋਏ ਨੇ, ਉਹ ਪੁਰਾਣੇ ਪਿੱਪਲ ਨੇ ਬਹੁਤ ਹੀ, ਉਹ ਸਾਡੇ ਦਾਦੇ ਪੜਦਾਦਿਆਂ ਦੇ ਕਿਤੇ ਬਜ਼ੁਰਗਾਂ ਤੋਂ ਪਹਿਲਾਂ ਦੇ ਪਿੱਪਲ ਨੇ ਜੀ ਉਹ। ਤੇ ਠੰਡੀਆਂ ਛਾਵਾਂ। ਅੱਜ ਰਸਤਾ ਆ ਗਿਆ ਜੀ ਪਿੰਡ ਦਾ ਸਾਡੇ।
ਮੈਂ ਤਾਂ ਐਂ ਅੱਗੇ ਹੋਇਆ।
ਇਹ ਉਹ ਜਗ੍ਹਾ ਜੀ, ਆ ਲੱਲਾ ਪਿੰਡ ਦੀ ਧਰਮਸ਼ਾਲਾ ਜੀ। ਆ ਇਹ ਉਹ ਪਿੱਪਲ ਆ ਜੀ ਜਿਹੜਾ ਸਾਡੇ ਬਜ਼ੁਰਗਾਂ ਤੋਂ ਵੀ ਪੁਰਖਿਆਂ ਦੇ ਲਾਏ ਹੋਏ ਪਿੱਪਲ ਨੇ ਜੀ ਇਹ ਸਾਡੇ ਬਜ਼ੁਰਗਾਂ ਦੇ। ਇਹ ਉਹ ਜਗ੍ਹਾ ਜਿੱਥੇ ਸ਼ਾਮ ਨੂੰ ਬਜ਼ੁਰਗ ਆ ਕੇ ਬਹਿੰਦੇ ਨੇ, ਆ ਬੱਚੇ ਖੇਡਦੇ ਨੇ, ਇਹਦੀ ਵੀ ਨਾਲ ਤਿਆਰੀ ਵੀ ਚੱਲ ਰਹੀ ਆ। ਤੇ ਆਹ ਜਾਲੀਆਂ ਜੂਲੀਆਂ ਨਵੀਆਂ ਲੱਗ ਗਈਆਂ ਜੀ, ਤੇ ਬਾਕੀ ਥੱਲੇ ਵੀ ਇਹਦੇ ਫਰਸ਼ ਲੱਗਣ ਦੀਆਂ ਤਿਆਰੀਆਂ ਨੇ। ਇਹ ਉਹ ਪਿੱਪਲ ਨੇ ਜੀ ਸਾਡੇ ਪਿੰਡ ਦੇ, ਜਦੋਂ ਵੜੋਗੇ ਨਾਲ ਇਹ ਧਰਮਸ਼ਾਲਾ ਜੀ, ਮੀਂਹ ਕਿਣੀ ਦੇ ਵਿੱਚ ਇਹ 'ਚ ਵੀ ਬਹਿ ਜਾਂਦੇ ਨੇ ਸਾਰੇ। ਤੇ ਉਹ ਜਗ੍ਹਾ ਬਹੁਤ ਵਧੀਆ ਜੀ, ਤੁਸੀਂ ਆ ਕੇ ਦੇਖੋ ਕਦੇ। ਇਹ ਬਹੁਤ ਪੁਰਾਣੇ ਪਿੱਪਲ ਨੇ ਜੀ, ਜਿਨ੍ਹਾਂ ਦੀ ਬਹੁਤ ਠੰਡੀ ਛਾਵਾਂ। ਇਹ ਨਾਲ ਧਰਮਸ਼ਾਲਾ ਜੀ, ਇਹ ਨਵਾਂ ਲੈਂਟਰ ਪਿਆ ਜੀ, ਅੱਗੇ ਵੀ ਤਿਆਰੀ ਹੋ ਰਹੀ ਆ। ਤੇ ਤੁਸੀਂ ਆ ਕੇ ਸਾਡੇ ਪਿੰਡ ਦੇਖੋ। ਆ ਸਾਡੇ ਪਿੰਡ ਦੇ ਬਜ਼ੁਰਗ ਬੈਠੇ ਨੇ ਜੀ।
ਆ ਜਾਓ ਜੀ, ਇਹ ਬਜ਼ੁਰਗ ਨੇ ਜੀ ਸਾਡੇ ਪਿੰਡ ਦੇ। ਹਾਂਜੀ, ਮਾਰ ਰਹੇ ਹੋ ਜੀ ਠੰਡੀ ਛਾਵਾਂ ਦਾ ਆਨੰਦ।
ਹਾਂ ਜੀ, ਹਾਂ ਵਧੀਆ ਵਧੀਆ, ਜੇ ਹੁਣ ਬਣ ਜਾਵੇ ਕੁਛ ਚੰਗਾ।
ਇਹ ਆ ਜੀ ਆਨੰਦ ਪਿੰਡਾਂ ਦਾ। ਕਦੇ ਤੁਸੀਂ ਵੀ ਆ ਕੇ ਲੱਲਾ ਪਿੰਡ ਦੇਖੋ, ਆ ਕੇ ਦੇਖੋ ਜੀ।
ਹਾਂ।
ਇਹ ਆ ਸਾਡਾ ਪਿੰਡ ਲੱਲ ਕਲਾਂ। ਇਹ ਸਾਡੇ ਬਜ਼ੁਰਗ ਬੈਠੇ ਨੇ, ਆਨੰਦ ਮਾਣ ਰਹੇ ਨੇ ਠੰਡੀ ਹਵਾ ਦਾ। ਤੁਸੀਂ ਵੀ ਆ ਕੇ ਕਦੇ ਦੇਖ ਲਿਓ ਮੇਰਾ ਪਿੰਡ। ਇਹ ਆ ਮੇਰਾ ਲੱਲਾ ਪਿੰਡ। ਆ ਜਾ
ਆ ਜੀ ਸਾਡੇ ਪਿੰਡ ਦਾ ਖੂਹ, ਜਿੱਥੇ ਪਹਿਲਾਂ ਲੋਕ ਬਾਲਟੀਆਂ ਲਾਜਾਂ ਦੇ ਨਾਲ ਪਾਣੀ ਕੱਢਦੇ ਸੀਗੇ, ਡੰਗਰਾਂ ਨੂੰ ਪਿਲਾਉਂਦੇ ਸੀਗੇ।
ਲਓ ਜੀ, ਇਹ ਸਾਡੇ ਸੰਤ ਬਾਬਾ ਮਲਕੀਤ ਸਿੰਘ ਜੀ ਤੇ ਉਹਨਾਂ ਦਾ ਡੇਰਾ ਜੀ, ਸੰਤ ਬਾਬਾ ਮਲਕੀਤ ਸਿੰਘ ਜੀ ਲੱਲ ਕਲਾਂ ਵਾਲੇ ਤੇ ਉਹਨਾਂ ਦਾ ਡੇਰਾ ਜੀ। ਇਹਦੇ ਬਿਲਕੁਲ ਸਾਹਮਣੇ ਜੀ ਆ ਗਰਾਊਂਡ ਆ, ਸਾਡੇ ਪਿੰਡ ਦਾ ਗਰਾਊਂਡ ਆ ਜੀ। ਇਹ ਗੇੜਾ ਕਢਾ ਰਹੇ ਆ ਪਿੰਡ ਲੱਲ ਕਲਾਂ ਨੀਲੋ ਨਹਿਰ ਦੇ ਕੋਲ। ਆਜੋ ਤੁਹਾਨੂੰ ਸਹਿਰ ਜਾਂਦੀ ਹੈ ਜੀ ਕੋਲ ਦੀ। ਗੁੱਗਾ ਮਾੜੀ ਜਿੱਥੇ ਬਹੁਤ ਬੜਾ ਮੇਲਾ ਭਰਦਾ ਜੀ। ਆਜੋ ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਇਹ ਨੌਵੀਂ ਵਾਲੇ ਦਿਨ ਭਰਦਾ ਜੀ, ਭਾਦੋਂ ਦੀ ਨੌਵੀਂ ਦਾ ਬਹੁਤ ਵੱਡਾ ਮੇਲਾ ਲੱਗਦਾ, ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਇਹ ਤਿੰਨ ਚਾਰ ਪਿੰਡ ਦਾ ਮੇਲਾ ਲੱਗਦਾ ਜੀ ਇੱਥੇ। ਆਜੋ ਤੁਹਾਨੂੰ ਗੁੱਗਾ ਮਾੜੀ ਦੇ ਵੀ ਦਰਸ਼ਨ ਕਰਾਉਂਦੇ ਹਾਂ। ਇਹ ਉਹ ਸਥਾਨ ਆ ਜੀ ਗੁੱਗਾ ਮਾੜੀ ਦਾ। ਇਹ ਆ ਇੱਥੇ ਹਰ ਸਾਲ ਮੇਲਾ ਲੱਗਦਾ ਜੀ ਗੁੱਗਾ ਯਾਰ ਪੀਰ ਜੀ ਦਾ। ਭਾਦੋਂ ਦੀ ਨੌਵੀਂ ਨੂੰ ਬਹੁਤ ਹੀ ਵੱਡਾ ਮੇਲਾ ਲੱਗਦਾ ਹੈ, ਜਿਹਦੇ ਵਿੱਚ ਚਾਰ ਪੰਜ ਪਿੰਡ ਦੀਆਂ ਸੰਗਤਾਂ ਆਉਂਦੀਆਂ ਨੇ, ਆ ਕੇ ਗੁੱਗੇ ਦੀ ਮਿੱਟੀ ਕੱਢਦੀਆਂ ਨੇ, ਅਰਦਾਸਾਂ ਕਰਦੀਆਂ ਨੇ, ਗੁੱਗੇ ਦੀ ਮਿੱਟੀ ਕੱਢ ਕੇ ਭਾਰ ਲਾਹੁੰਦੀਆਂ ਨੇ। ਤੇ ਹਰ ਸਾਲ ਇੱਥੇ ਭਾਦੋਂ ਦੀ ਨੌਵੀਂ ਨੂੰ ਬਹੁਤ ਵੱਡਾ ਮੇਲਾ ਲੱਗਦਾ ਹੈ। ਇਹ ਉਹ ਸਥਾਨ ਆ ਜੀ ਗੁੱਗਾ ਮਾੜੀ ਦਾ ਵੀ ਜਗ੍ਹਾ। ਆਜੋ ਇਸ ਟੋਭੇ ਵਾਲੀ ਜਗ੍ਹਾ ਵੀ ਦਿਖਾਈਏ ਜੀ। ਬੜਾ ਸ਼ਾਂਤ ਮਾਹੌਲ ਆ ਜੀ ਇੱਥੇ। ਪਿੰਡ ਵਾਲੇ ਆ ਕੇ ਇੱਥੇ ਬਹਿੰਦੇ ਵੀ ਨੇ ਆਥਣ ਸਵੇਰ, ਬਹੁਤ ਵਧੀਆ। ਦੇਖੋ ਇਹ ਸੁਰਗਾਂ ਦੇ ਨਜ਼ਾਰੇ ਨੇ। ਆ ਪਿੱਪਲਾਂ ਦੀਆਂ ਛਾਵਾਂ, ਬੋਹੜਾਂ ਦੀਆਂ ਛਾਵਾਂ। ਆ ਦੇਖੋ ਇਹ ਪਿੱਪਲ ਨੇ ਜੀ, ਇਹਨਾਂ ਦੀ ਕਿੰਨੀ ਠੰਡੀ ਛਾਂ, ਟੋਭਾ ਜੀ ਪਿੰਡ ਦਾ। ਆ ਮਿੱਟੀ ਕੱਢੀ ਸੀ ਦਿਖਾ ਦਿੰਦੇ ਆ ਜੀ। ਇੱਧਰ ਵੀ ਆ ਜੀ ਉੱਤੇ, ਆ ਜਾਓ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ। ਇਹ ਸਥਾਨ ਤੇ ਬਹੁਤ ਭਾਰੀ ਮੇਲਾ ਲੱਗਦਾ। ਆਹ ਦੇਖੋ ਜੀ, ਮਿੱਟੀ ਕੱਢ ਕੇ ਗਏ ਨੇ ਆ ਸਾਰਾ ਟੋਭਾ ਜੀ ਪੂਰਾ। ਤੇ ਇਹ ਸਥਾਨ ਬਹੁਤ ਹੀ ਪੂਜਣਯੋਗ ਆ ਜੀ। ਤੇ ਸੰਗਤਾਂ ਇੱਥੇ ਭਾਦੋਂ ਦੇ ਮੇਲੇ ਦੇ ਉੱਤੇ ਆ ਕੇ ਮਿੱਟੀ ਕੱਢਦੀਆਂ ਨੇ। ਐਤਵਾਰ ਵਾਲੇ ਦਿਨ ਵੀ ਇੱਥੇ ਸੰਗਤਾਂ ਆਉਂਦੀਆਂ ਨੇ ਜੀ। ਸੋਸਾਇਟੀ ਹੈ ਜੀ ਪਿੰਡ ਦੀ, ਪਿੰਡ ਲੱਲ ਕਲਾਂ ਦੀ। ਇਹ ਗੁਰਦੁਆਰਾ ਸਾਹਿਬ ਭਗਤ ਮੋਤੀ ਰਾਮ ਜੀ ਯਾਦਗਾਰੀ ਸਥਾਨ ਆ, ਜਿੱਥੇ ਥੋੜ੍ਹੇ ਦਿਨ ਪਹਿਲਾਂ ਬਹੁਤ ਭਾਰੀ ਮੇਲਾ ਲੱਗਿਆ, ਬਹੁਤ ਸੰਗਤਾਂ ਆਉਂਦੀਆਂ ਨੇ। ਇਹ ਹਰ ਜ ਹਰ ਸਾਲ ਭਾਦੋਂ ਦੇ ਵਿੱਚ ਤਿੰਨ ਤਰੀਕ ਤੋਂ ਲੈ ਕੇ ਤੇਰ੍ਹਾਂ ਤਰੀਕ ਤੱਕ ਧਾਰਮਿਕ ਦੀਵਾਨ ਲੱਗੇ ਇੱਥੇ, ਅਤੇ ਬਹੁਤ ਪੂਜਣਯੋਗ ਜਗ੍ਹਾ ਜੀ ਭਗਤ ਮੋਤੀ ਰਾਮ ਜੀ ਦੀ ਗੁਰਦੁਆਰਾ ਸਾਹਿਬ ਆ। ਉਸ ਤੋਂ ਬਾਅਦ ਸੰਤ ਬਾਬਾ ਰਾਮ ਸਿੰਘ ਜੀ ਲੱਲ ਕਲਾਂ ਵਾਲੇ ਅਤੇ ਹੁਣ ਬਾਬਾ ਜੋਗਿੰਦਰ ਸਿੰਘ ਜੀ ਸੇਵਾ ਨਿਭਾ ਰਹੇ ਨੇ। ਬਹੁਤ ਦੂਰੋਂ ਦੂਰੋਂ, ਅਮਰੀਕਾ, ਇੰਗਲੈਂਡ ਤੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਪੂਜਣਯੋਗ ਸਥਾਨ ਆ ਜੀ। ਇਹ ਆ ਪਿੰਡ ਲੱਲ ਕਲਾਂ ਦਾ ਗੁਰਦੁਆਰਾ ਸਾਹਿਬ। ਪਿੰਡ ਲੱਲਾਂ ਦੇ ਦੂਸਰੇ ਪਾਸੇ ਰੇਲਵੇ ਸਟੇਸ਼ਨ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਰੇਲਾਂ ਰੁਕਦੀਆਂ ਨੇ। ਇੱਥੇ ਪਿੰਡ ਲੱਲਾਂ ਦਾ ਸਟੇਸ਼ਨ ਆ। ਅੱਜ ਅੱਜ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ, ਰੇਲਵੇ ਸਟੇਸ਼ਨ ਪਿੰਡ ਲੱਲ ਕਲਾਂ, ਜਿਹੜਾ ਕਿ ਬਹੁਤ ਵਧੀਆ ਜਗ੍ਹਾ 'ਤੇ ਬਣਿਆ ਹੋਇਆ ਪਿੰਡ ਲੱਲ ਕਲਾਂ ਦਾ।
ਅੰਮ੍ਰਿਤਸਰ ਜਾਣਾ ਹੋਵੇ, ਚੰਡੀਗੜ੍ਹ ਜਾਣਾ ਹੋਵੇ ਤਾਂ ਇਹ ਸਟੇਸ਼ਨ ਦੇ ਉੱਤੇ ਰੇਲ ਰੁਕਦੀ ਹੈ ਜੀ। ਸਟੇਸ਼ਨ ਲੱਲ ਕਲਾਂ ਦਾ, ਜਿੱਥੇ ਹੁਣ ਤਾਂ ਰੇਲ ਇੱਥੇ ਟਿਕਟਾਂ ਕੱਟਦੇ ਨਹੀਂ ਹੈਗੇ, ਹੁਣ ਜੇ ਜਾਣਾ ਹੋਵੇ ਤਾਂ ਸਾਨੂੰ ਸਮਰਾਲਿਓਂ ਚੜ੍ਹਨਾ ਪੈਂਦਾ। ਇਹ ਉਹ ਸਟੇਸ਼ਨ ਹੈ ਜੀ ਪਿੰਡ ਲੱਲ ਕਲਾਂ ਦਾ।
ਜੇਕਰ ਤੁਹਾਨੂੰ ਪਿੰਡ ਲੱਲ ਕਲਾਂ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਬਾਰੇ ਆਪਣੇ ਸੁਝਾਅ ਲਾਇਕ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਵੀਡੀਓ ਹੋਰ ਵੀ ਮੈਂਬਰਾਂ ਤੱਕ ਪਹੁੰਚ ਸਕੇ। ਜੇਕਰ ਪ੍ਰੋਗਰਾਮ ਲਾਈਵ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਮੋਬਾਈਲ ਨੰਬਰ ਬਾਹਠ ਅੱਸੀ ਇਕਵੰਜਾ ਇੱਕੀ ਸੌ 'ਤੇ। ਮੈਂ ਤੁਹਾਡਾ ਆਪਣਾ Rampal Singh news and blog YouTube channel. ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੇਰੀ ਹੋਰ ਵੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਬਾਰੇ ਆਪਣੇ ਸੁਝਾਅ ਜ਼ਰੂਰ ਦੇਣਾ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਨੇ ਦਰਸ਼ਨ ਕੀਤੇ ਨੇ ਗੁਰਦੁਆਰਾ ਸ੍ਰੀ ਗੁਰੂਸਰ ਸਾਹਿਬ, ਪਿੰਡ ਲੱਲ ਕਲਾਂ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕੋਹੜੀ ਰਾਜੀ ਕੀਤਾ। ਇੱਥੇ ਹੁਣ ਵੀ ਕੋਈ ਵੀ ਕਸ਼ਟ ਰੋਗ, ਫੋੜੇ ਫਿੰਸੀ ਵਾਲਾ ਕੋਈ ਵੀ ਇਸ ਅਸਥਾਨ ਤੇ ਕੋਈ ਇਸ਼ਨਾਨ ਕਰਦਾ ਤਾਂ ਉਹਨਾਂ ਦੇ ਕਸ਼ਟ ਰੋਗ ਦੂਰ ਹੁੰਦੇ ਨੇ। ਤੇ ਨਾਲ ਅਸੀਂ ਆਪਣੇ ਪਿੰਡ ਲੱਲ ਕਲਾਂ ਦੀ ਤੁਹਾਨੂੰ ਸੈਰ ਕਰਾਈ ਹੈ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਵੀਡੀਓ ਬਾਰੇ ਆਪਣੇ ਸੁਝਾਅ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਮੇਰਾ ਪਿੰਡ ਲੱਲ ਕਲਾਂ ਤੁਹਾਨੂੰ ਕਿੱਦਾਂ ਲੱਗਿਆ?
ਮੈਂ ਤੁਹਾਡਾ ਆਪਣਾ Rampal Singh news and vlog YouTube channel. ਜੇਕਰ ਪ੍ਰੋਗਰਾਮ ਲਾਈਵ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਮੋਬਾਈਲ ਨੰਬਰ ਬਾਹਠ ਅੱਸੀ ਇਕਵੰਜਾ ਤੇ।